ਤੁਹਾਡਾ ਕੀ ਨਾਮ ਹੈ?
ਬੂਟਾ ਸਿੰਘ ਆ ਜੀ।
ਬੇਟੇ, ਤੁਹਾਡੇ ਕੀ ਲੱਗਦੇ ਸੀ?
ਮੇਰਾ ਛੋਟਾ ਬ੍ਰਦਰ ਸੀਗਾ ਜੀ, ਭਰਾ ਸੀ।
ਕੀ ਰੌਲਾ ਸੀ ਬਈ ਤੁਹਾਡੇ ਦਾ?
ਕੀ ਕਹਿ ਸਕਦੇ, ਮਾੜਾ ਮੋਟਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬੱਚਿਆਂ ਦਾ ਰੌਲਾ ਚੱਲਦੀ ਹੈਗਾ।
ਹਾਂ, ਫੇਰ ਕੀ ਹੋਇਆ?
ਸਾਡੇ ਕੋਲ ਤਾਂ ਇਹ ਰੱਖੜੀਆਂ ਬਣਾਉਂਦਾ ਸੀ, ਦੋਨਾਂ ਭਰਾਵਾਂ ਨੇ ਬਣਾ ਲਈ ਸੀ, ਉਹੀ ਰਹਿੰਦਾ ਸੀਗਾ।
ਹੂੰ।
ਉਹਨੇ ਬਣਾਉਣੀ ਸੀ ਰੱਖੜੀ, ਸਾਨੂੰ ਕਹਿੰਦਾ ਮਾੜਾ ਜਿਹਾ ਜਾ ਕੇ ਆਉਣਾ ਗਾ। ਸਾਨੂੰ ਨਹੀਂ ਪਤਾ ਵੀ ਇਹ ਰੱਬ ਜਾਣਦਾ ਵੀ ਕੀ ਭਾਣਾ ਵਾਪਰਿਆ ਉਹਦਾ, ਆਪਾਂ ਕਿਹੜਾ ਕੋਲੇ ਸੀਗੇ।
ਹੂੰ।
ਉਹ ਪਿੰਡ ਨੂੰ ਆਉਂਦੇ ਸੀਗੇ ਜੀ, ਉਹਦੇ ਮਗਰ ਦੀ ਵਾਰਦਾਤ ਹੋਈ ਹੈ ਜੀ। ਜਿਹੜਾ ਮੁੰਡਾ ਉਹਦਾ ਜਿਹੜਾ ਉਹਦਾ ਮੁੰਡਾ ਨਾਲ ਸੀ ਨਾ ਉਹਦੇ, ਉਹਨੇ ਇਕੱਲੇ ਅਰਸ਼ ਦਾ ਨਾਂ ਲਿਆ ਮੇਰੇ ਕੋਲੇ ਤਾਂ, ਪਰ ਦੂਜਿਆਂ ਦਾ ਨਹੀਂ ਮੇਰੇ ਕੋਲੇ ਨਾਂ ਲਿਆ ਉਹਨੇ।
ਜਾਣਦੇ ਹੋ ਮੁੰਡੇ ਕੌਣ ਸੀ? ਕਿਹੜੇ ਪਿੰਡ ਤੋਂ ਸੀ?
ਰਣਸੀਂਹ ਕਲਾਂ ਤੋਂ ਵੀ ਅਰਸ਼ ਅਰਸ਼ ਆ ਮੁੰਡਾ।
ਦੋਨੇ ਤਰ੍ਹਾਂ ਸਿੰਘ ਕਲਾਂ ਦੇ?
ਹਾਂਜੀ।
ਹੁਣ ਕਿਵੇਂ ਆ ਮੁੰਡਾ?
ਹੁਣ ਤਾਂ ਜੀ ਪੂਰਾ ਹੋ ਗਿਆ ਜੀ ਹੁਣ ਤਾਂ ਜੀ।
ਪੁਲਿਸ ਨੇ ਕੋਈ ਕਾਰਵਾਈ ਕਰੀ?
ਉਹਨੇ ਲੈ ਜਾ ਤਾਂ ਹੈਗੇ ਜੀ ਬਿਆਨ ਉਹਨਾਂ ਤੋਂ, ਬਾਕੀ ਦੇਖੋ ਕੀ ਕਰਦੇ ਹੈਗੇ।
ਕੀ ਮੰਗ ਕਰਦੇ?
ਵੀ ਸਾਨੂੰ ਤਾਂ ਇਨਸਾਫ ਚਾਹੀਦਾ ਜੀ ਸਾਡੇ ਭਰਾ ਦਾ ਬਸ, ਹੋਰ ਕੁਝ ਨਹੀਂ ਚਾਹੀਦਾ ਗਾ। ਤੁਹਾਨੂੰ ਪਤਾ ਲੱਗਣਾ ਚਾਹੀਦਾ ਪੂਰਾ ਪੂਰਾ ਜੀ ਕਿਹੜੇ ਕਿਹੜੇ ਬੰਦੇ ਸੀਗੇ, ਕਿੰਨੇ ਕਿੰਨੇ ਨੇ ਮਾਰਿਆ ਹੈਗਾ।
ਕਾਹਦੇ ਨਾਲ ਮਾਰਿਆ ਤੁਹਾਨੂੰ ਹੈ ਕੁਛ ਪਤਾ?
ਨਹੀਂ, ਇਹਨਾਂ ਨਹੀਂ ਪਤਾ ਜੀ ਆਪਾਂ ਨੂੰ।
ਹੁੰਦਾ ਹੀ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਕਬਾਲ ਸਿੰਘ ਜੀ।
ਬਾਅਦ ਕੀ ਗੱਲਬਾਤ ਹੋਈ ਆ?
ਗੱਲਬਾਤ ਜੀ ਪਤਾ ਕੀ, ਇਹ ਸੀਗੇ ਮੋਟਰਸਾਈਕਲ ਤੇ, ਮੋਟਰਸਾਈਕਲ ਤੇ ਤਿੰਨ ਜਣੇ ਇਹਨਾਂ ਦੇ ਮਗਰ ਲਾ ਕੇ ਮੁੰਡੇ ਤੇ ਉਹ ਰਾਹ ਦੇ ਵਿੱਚ ਤੇ ਸੱਟ ਮਾਰ ਕੇ ਪੱਟ ਤੋੜ ਕੇ ਕਈ ਸਿਰ ਤੇ ਸੱਟ ਮਾਰੀ ਉਹਨਾਂ ਨੇ ਤੇ ਬੰਦੇ ਨੂੰ ਜਮੇ ਖਤਮ ਕਰਤਾ ਜੀ ਉਹਨਾਂ।
ਜੀ। ਕੀ ਰੰਜਿਸ਼ ਸੀ ਮੁੰਡੇ ਦੀ, ਕੀ ਰੌਲਾ ਸੀਗਾ ਮੁੰਡੇ ਦਾ?
ਰੌਲਾ ਤਾਂ ਜੀ ਬਸ ਤੈਨੂੰ ਪਤਾ ਹੀ ਹੈ, ਨਾਰਮਲੀ ਸੀਗਾ। ਪਹਿਲਾਂ ਵੀ ਆਪਾਂ ਸਰਪੰਚ ਕੋਲ ਇਹ ਗੱਲ ਨਿਬੇੜੀ ਸੀਗੀ, ਉਹਨਾਂ ਨੇ ਫੇਰ ਮੁੱਦਾ ਚੱਕਿਆ ਜੀ ਇਹ ਗੱਲ ਦਾ। ਜਦ ਆਪਾਂ ਸਰਪੰਚ ਕੋਲੇ ਇਹ ਗੱਲ ਆਪਾਂ ਨਿਬੇੜਤੀ, ਮੁੜ ਕੇ ਪਹਿਲ ਕਰਦੇ ਉਹਦਾ ਹੱਕ ਨਹੀਂ ਸੀਗਾ ਜੇ ਕੋਈ ਗੱਲ।
ਕਿੰਨੀ ਉਮਰ ਸੀ ਮੁੰਡੇ ਦੀ?
ਹੈ ਜੀ।
ਮੁੰਡੇ ਦੀ ਉਮਰ ਕਿੰਨੀ ਸੀ?
ਮੁੰਡੇ ਦੀ ਇਹ ਕਿੰਨੀ ਪੁੱਤ?
ਸਤਾਰਾਂ ਅਠਾਰਾਂ ਸਾਲ ਦੀ ਉਮਰ ਸੀ, ਨੌਵੀਂ ਚ ਪੜ੍ਹਦਾ ਸੀਗਾ।
ਸਤਾਰਾਂ ਅਠਾਰਾਂ ਸਾਲ ਦੀ ਉਮਰ ਹੈ ਜੀ।
ਤੁਹਾਡਾ ਕੀ ਨਾਮ ਹੈ?
ਬੂਟਾ ਸਿੰਘ ਆ ਜੀ।
ਬੇਟੇ, ਤੁਹਾਡੇ ਕੀ ਲੱਗਦੇ ਸੀ?
ਮੇਰਾ ਛੋਟਾ ਬ੍ਰਦਰ ਸੀਗਾ ਜੀ, ਭਰਾ ਸੀ।
ਕੀ ਰੌਲਾ ਸੀ ਬਈ ਤੁਹਾਡੇ ਦਾ?
ਕੀ ਕਹਿ ਸਕਦੇ, ਮਾੜਾ ਮੋਟਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬੱਚਿਆਂ ਦਾ ਰੌਲਾ ਚੱਲਦੀ ਹੈਗਾ।
ਹਾਂ, ਫੇਰ ਕੀ ਹੋਇਆ?
ਸਾਡੇ ਕੋਲ ਤਾਂ ਇਹ ਰੱਖੜੀਆਂ ਬਣਾਉਂਦਾ ਸੀ, ਦੋਨਾਂ ਭਰਾਵਾਂ ਨੇ ਬਣਾ ਲਈ ਸੀ, ਉਹੀ ਰਹਿੰਦਾ ਸੀਗਾ।
ਹੂੰ।
ਉਹਨੇ ਬਣਾਉਣੀ ਸੀ ਰੱਖੜੀ, ਸਾਨੂੰ ਕਹਿੰਦਾ ਮਾੜਾ ਜਿਹਾ ਜਾ ਕੇ ਆਉਣਾ ਗਾ। ਸਾਨੂੰ ਨਹੀਂ ਪਤਾ ਵੀ ਇਹ ਰੱਬ ਜਾਣਦਾ ਵੀ ਕੀ ਭਾਣਾ ਵਾਪਰਿਆ ਉਹਦਾ, ਆਪਾਂ ਕਿਹੜਾ ਕੋਲੇ ਸੀਗੇ।
ਹੂੰ।
ਉਹ ਪਿੰਡ ਨੂੰ ਆਉਂਦੇ ਸੀਗੇ ਜੀ, ਉਹਦੇ ਮਗਰ ਦੀ ਵਾਰਦਾਤ ਹੋਈ ਹੈ ਜੀ। ਜਿਹੜਾ ਮੁੰਡਾ ਉਹਦਾ ਜਿਹੜਾ ਉਹਦਾ ਮੁੰਡਾ ਨਾਲ ਸੀ ਨਾ ਉਹਦੇ, ਉਹਨੇ ਇਕੱਲੇ ਅਰਸ਼ ਦਾ ਨਾਂ ਲਿਆ ਮੇਰੇ ਕੋਲੇ ਤਾਂ, ਪਰ ਦੂਜਿਆਂ ਦਾ ਨਹੀਂ ਮੇਰੇ ਕੋਲੇ ਨਾਂ ਲਿਆ ਉਹਨੇ।
ਜਾਣਦੇ ਹੋ ਮੁੰਡੇ ਕੌਣ ਸੀ? ਕਿਹੜੇ ਪਿੰਡ ਤੋਂ ਸੀ?
ਰਣਸੀਂਹ ਕਲਾਂ ਤੋਂ ਵੀ ਅਰਸ਼ ਅਰਸ਼ ਆ ਮੁੰਡਾ।
ਦੋਨੇ ਤਰ੍ਹਾਂ ਸਿੰਘ ਕਲਾਂ ਦੇ?
ਹਾਂਜੀ।
ਹੁਣ ਕਿਵੇਂ ਆ ਮੁੰਡਾ?
ਹੁਣ ਤਾਂ ਜੀ ਪੂਰਾ ਹੋ ਗਿਆ ਜੀ ਹੁਣ ਤਾਂ ਜੀ।
ਪੁਲਿਸ ਨੇ ਕੋਈ ਕਾਰਵਾਈ ਕਰੀ?
ਉਹਨੇ ਲੈ ਜਾ ਤਾਂ ਹੈਗੇ ਜੀ ਬਿਆਨ ਉਹਨਾਂ ਤੋਂ, ਬਾਕੀ ਦੇਖੋ ਕੀ ਕਰਦੇ ਹੈਗੇ।
ਕੀ ਮੰਗ ਕਰਦੇ?
ਵੀ ਸਾਨੂੰ ਤਾਂ ਇਨਸਾਫ ਚਾਹੀਦਾ ਜੀ ਸਾਡੇ ਭਰਾ ਦਾ ਬਸ, ਹੋਰ ਕੁਝ ਨਹੀਂ ਚਾਹੀਦਾ ਗਾ। ਤੁਹਾਨੂੰ ਪਤਾ ਲੱਗਣਾ ਚਾਹੀਦਾ ਪੂਰਾ ਪੂਰਾ ਜੀ ਕਿਹੜੇ ਕਿਹੜੇ ਬੰਦੇ ਸੀਗੇ, ਕਿੰਨੇ ਕਿੰਨੇ ਨੇ ਮਾਰਿਆ ਹੈਗਾ।
ਕਾਹਦੇ ਨਾਲ ਮਾਰਿਆ ਤੁਹਾਨੂੰ ਹੈ ਕੁਛ ਪਤਾ?
ਨਹੀਂ, ਇਹਨਾਂ ਨਹੀਂ ਪਤਾ ਜੀ ਆਪਾਂ ਨੂੰ।
ਹੁੰਦਾ ਹੀ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਕਬਾਲ ਸਿੰਘ ਜੀ।
ਬਾਅਦ ਕੀ ਗੱਲਬਾਤ ਹੋਈ ਆ?
ਗੱਲਬਾਤ ਜੀ ਪਤਾ ਕੀ, ਇਹ ਸੀਗੇ ਮੋਟਰਸਾਈਕਲ ਤੇ, ਮੋਟਰਸਾਈਕਲ ਤੇ ਤਿੰਨ ਜਣੇ ਇਹਨਾਂ ਦੇ ਮਗਰ ਲਾ ਕੇ ਮੁੰਡੇ ਤੇ ਉਹ ਰਾਹ ਦੇ ਵਿੱਚ ਤੇ ਸੱਟ ਮਾਰ ਕੇ ਪੱਟ ਤੋੜ ਕੇ ਕਿਸੇ ਸਿਰ ਤੇ ਸੱਟ ਮਾਰੀ ਉਹਨਾਂ ਨੇ ਤੇ ਬੰਦੇ ਨੂੰ ਜਮੇ ਖਤਮ ਕਰਤਾ ਜੀ ਉਹਨਾਂ ਨੇ।
ਜੀ। ਕੀ ਰੰਜਿਸ਼ ਸੀ ਮੁੰਡੇ ਦੀ, ਕੀ ਰੌਲਾ ਸੀਗਾ ਮੁੰਡੇ ਦਾ?
ਰੌਲਾ ਤਾਂ ਜੀ ਬਸ ਤੈਨੂੰ ਪਤਾ ਹੀ ਹੈ, ਨਾਰਮਲੀ ਸੀਗਾ। ਪਹਿਲਾਂ ਵੀ ਆਪਾਂ ਸਰਪੰਚ ਕੋਲ ਇਹ ਗੱਲ ਨਿਬੇੜੀ ਸੀਗੀ, ਉਹਨਾਂ ਨੇ ਫੇਰ ਮੁੱਦਾ ਚੱਕਿਆ ਜੀ ਇਹ ਗੱਲ ਦਾ। ਜਦ ਆਪਾਂ ਸਰਪੰਚ ਕੋਲੇ ਇਹ ਗੱਲ ਆਪਾਂ ਨਿਬੇੜਤੀ, ਮੁੜ ਕੇ ਪਹਿਲ ਕਰਦੇ ਉਹਦਾ ਹੱਕ ਨਹੀਂ ਸੀਗਾ ਜੇ ਕੋਈ ਗੱਲ।
ਕਿੰਨੀ ਉਮਰ ਸੀ ਮੁੰਡੇ ਦੀ?
ਹੈ ਜੀ?
ਮੁੰਡੇ ਦੀ ਉਮਰ ਕਿੰਨੀ ਸੀ?
ਮੁੰਡੇ ਦੀ ਇਹ ਕਿੰਨੀ ਪੁੱਤ?
ਸਤਾਰਾਂ ਅਠਾਰਾਂ ਸਾਲ ਦੀ ਉਮਰ ਸੀ, ਨੌਵੀਂ ਚ ਪੜ੍ਹਦਾ ਸੀ।
ਸਤਾਰਾਂ ਅਠਾਰਾਂ ਸਾਲ ਦੀ ਉਮਰ ਆ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।